ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਕੀਤੇ ਗਏ ਦੋ ਵੱਡੇ ਐਲਾਨ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਤੋਂ ਪ੍ਰਧਾਨ ਸਾਹਿਬ ਗੁਰਦੇਵ ਸਿੰਘ, ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜੋ ਕਿਸਾਨਾਂ ਦੇ ਮੁੱਦੇ ਚੱਲ ਰਹੇ ਨੇ ਦਿੱਲੀ ਦੇ ਵਿੱਚ ਤੇ ਵੱਡੇ ਪੱਧਰ ਤੇ ਮੋਦੀ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਜੋ ਦਿੱਲੀ ਦੇ ਵਿੱਚ ਜਿਹੜਾ ਸੀਗਾ 13 ਮਹੀਨੇ ਸੰਘਰਸ਼ ਲੜ ਕੇ ਆਏ ਉੱਥੇ, ਉਹਨੇ ਆਪਣਾ 2020 ਦੇ ਵਿੱਚ। ਉਸ ਤੋਂ ਬਾਅਦ ਵਿੱਚ ਮੋਦੀ ਸਾਹਿਬ ਨੇ ਜਿਹੜਾ ਸੀਗਾ ਉਹ ਮੰਗਾਂ ਸਾਡੀਆਂ ਮੰਨ ਲਈਆਂ ਸੀਗੀਆਂ। ਕਾਲੇ ਕਾਨੂੰਨ ਤਿੰਨ ਰੱਦ ਕਰਾਉਣ ਵਾਸਤੇ ਗਏ ਸਾਂ ਤੇ ਕਰਵਾ ਕੇ ਆਏ ਸਾਂ। ਪਰ ਉਹਦੇ ਵਿੱਚ ਇਹ ਸੀਗਾ ਵੀ MSP guarantee ਕਾਨੂੰਨ, ਉਸ ਤੋਂ ਬਾਅਦ ਦੇ ਵਿੱਚ ਆਪਣਾ 2020 ਬਿਜਲੀ ਐਕਟ ਸੀਗਾ, ਇੱਕ ਪ੍ਰਦੂਸ਼ਣ ਐਕਟ ਸੀਗਾ। ਉਹਨੇ ਮੰਨ ਤੇ ਲਈਆਂ, ਪਰ ਉਹਨਾਂ ਨੂੰ ਅਮਲੀ ਜਿਹੜਾ ਜਾਮਾ ਵਾ ਉਹ ਨਹੀਂ ਅਪਣਾਇਆ ਗਿਆ। ਇਸ ਕਰਕੇ ਜਿਹੜਾ ਵਾ ਉਹ ਸਾਨੂੰ ਦੁਬਾਰੇ ਸੰਘਰਸ਼ ਕਰਨੇ ਪੈ ਰਹੇ।
ਪਰ ਕਿਸਾਨਾਂ ਨੂੰ ਦੇਖਿਆ ਗਿਆ ਕਿ ਉਸ ਟਾਈਮ ਦੇ ਉੱਤੇ ਉਹਨਾਂ ਨੇ ਵੱਡਾ ਸੰਘਰਸ਼ ਕੀਤਾ, ਮੋਦੀ ਸਰਕਾਰ ਨੇ ਸਿਰਫ ਇੱਕ ਹੌਸਲਾ ਦੇ ਕੇ ਕਿਸਾਨਾਂ ਨੂੰ ਵਾਪਸ ਮੋੜ ਦਿੱਤਾ।
ਵੇਖੋ ਜੀ, ਉੱਥੇ ਸਾਨੂੰ 13 ਮਹੀਨੇ ਲੱਗੇ ਨੇ, 1 ਸਾਲ ਤੇ 1 ਮਹੀਨਾ ਲੱਗਾ ਸੀਗਾ ਤੇ ਉੱਥੇ ਲਗਾਤਾਰ ਬੈਠੇ ਰਹੇ ਅਸੀਂ। ਪਰ ਉਹਨੇ ਸਾਨੂੰ ਭਰੋਸਾ ਦਿੱਤਾ, ਮਹਾਰਾਜ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਸੀਗਾ, ਉਦੋਂ ਉਹਨੇ ਕਿਹਾ ਵੀ ਅਸੀਂ ਤਿੰਨੇ ਕਾਨੂੰਨ ਜਿਹੜੇ ਆ ਕਾਲੇ ਆ ਵਾਪਸ ਲੈ ਲੈਂਦੇ ਹਾਂ। ਪਰ ਅਸੀਂ ਭਰੋਸਾ ਕਰਕੇ ਇਸ ਗੱਲ ਤੋਂ ਆ ਗਏ ਵੀ ਚਲੋ ਸਾਡੇ ਕਾਨੂੰਨ ਜਿਹੜੇ ਆ ਰੱਦ ਹੋ ਗਏ ਆ ਤੇ ਅਸੀਂ ਵਾਪਸ ਚੱਲ ਜਾਂਦੇ ਹਾਂ। ਪਰ ਉਹਨਾਂ ਨੂੰ ਅਮਲੀ ਜਾਮਾ ਨਹੀਂ ਅਪਣਾਇਆ ਗਿਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਉਹ MSP guarantee ਕਾਨੂੰਨ ਆ, ਉਹ ਵੀ ਵਾਪਸ ਨਹੀਂ ਆਪਣਾ ਮਤਲਬ ਉਹ ਬਣਾਇਆ ਨਹੀਂ ਗਿਆ। ਉਦੋਂ ਬਾਅਦ ਦੇ ਵਿੱਚ ਜਿਹੜਾ ਸੀਗਾ ਆਪਣਾ 2020 ਐਕਟ ਆ ਬਿਜਲੀ ਦਾ, ਉਹਦੇ ਚਿੱਪ ਵਾਲੇ ਜਿਹੜੇ ਆ ਮੀਟਰ ਆ ਉਹ ਧੜਾ ਧੜ ਲੱਗ ਰਹੇ ਨੇ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਪ੍ਰਦੂਸ਼ਣ ਦਾ ਵਾ ਉਹ ਵੀ ਕੋਈ ਵੀ ਉਹਨਾਂ ਨੇ ਜਿਹੜਾ ਵਾ ਲਾਗੂ ਨਹੀਂ ਕੀਤਾ ਅਜੇ ਤੱਕ।
ਤੇ ਅੱਜ ਵੀ ਉਸ ਜਗ੍ਹਾ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਮੋਦੀ ਸਰਕਾਰ ਵੱਲੋਂ ਲਗਾਤਾਰ ਧੱਕੇ ਕੀਤੇ ਜਾ ਰਹੇ ਨੇ, ਉਹਨਾਂ ਤੇ ਪਲਾਸਟਿਕ ਦੀਆਂ ਗੋਲੀਆਂ, ਹੋਰ ਗੰਦਾ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਉਹ ਝੱਲ ਰਹੇ ਨੇ। ਕੀ ਇੰਨਾ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਅੱਜ ਉਹਨਾਂ ਨੂੰ ਧਰਨਾ ਲਗਾਉਣਾ ਪੈ ਰਿਹਾ?
ਵੇਖੋ ਜੀ, ਅਸੀਂ ਉਸੇ ਦੇ ਵਿਰੋਧ ਦੇ ਵਿੱਚ ਜਿਹੜਾ ਸੀਗਾ ਅਜੇ SKM ਵੱਲੋਂ ਜਿਹੜਾ ਸੀਗਾ 37 ਕਿਸਾਨ ਜਥੇਬੰਦੀਆਂ ਜਿਹੜੀਆਂ ਸੀ ਵਿਰੋਧ ਕਰ ਰਹੀਆਂ ਸਾਂ। ਅਸੀਂ ਇਹ ਸੋਚਦੇ ਸੀਗੇ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਇਸੇ ਕਰਕੇ ਅਸੀਂ ਜਿਹੜੀ ਆ 16 ਦੀ ਕਾਲ ਦਿੱਤੀ ਸੀਗੀ ਵੀ ਭਾਰਤ ਨੂੰ ਬੰਦ ਕਰਨ ਵਾਸਤੇ। ਸਾਡੇ ਨਾਲ 400 ਜਿਹੜੀ ਆ ਮਤਲਬ ਜਥੇਬੰਦੀ ਆ ਉਹ ਨਾਲ ਸਹਿਮਤ ਹੋਈ ਆ, ਬੱਸ ਯੂਨੀਅਨ ਹੋ ਗਈ ਆ, ਪੱਲੇਦਾਰ ਹੋ ਗਈ ਆ, ਆੜ੍ਹਤੀ ਐਸੋਸੀਏਸ਼ਨ ਹੋ ਗਈ, ਸਾਰੇ ਸਾਡੇ ਨਾਲ ਸਹਿਮਤ ਸੀਗੇ। ਤੇ ਇਹ ਜਿਹੜੀਆਂ ਦੋ ਕਿਸਾਨ ਜਥੇਬੰਦੀਆਂ ਸੀਗੀਆਂ ਆਪਣੀਆਂ ਪੰਜਾਬ ਦੇ ਵਿੱਚੋਂ ਡੱਲੇਵਾਲ ਦੇ ਸਮੇਤ, ਉਹ ਜਿਹੜੀਆਂ ਦਿੱਲੀ ਨੂੰ ਕੂਚ ਕਰ ਗਈਆਂ। ਉਹਦੇ ਵਿੱਚ ਇਹ ਆ ਵੀ ਸਾਨੂੰ ਹੁਣ ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ ਆਪਣਾ BJP ਸਰਕਾਰ ਦਾ, ਵੀ ਜਿਹੜਾ ਉਹਨਾਂ ਉੱਤੇ ਇੰਨਾ ਜ਼ਿਆਦਾ ਧੱਕੇਸ਼ਾਹੀ ਕੀਤੀ ਜਾ ਰਹੀ ਆ ਵੀ ਉਹਨਾਂ ਨੂੰ ਉੱਥੇ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਉਹਨਾਂ ਦੇ ਉੱਤੇ ਅੱਥਰੂ ਗੈਸ ਸੁੱਟੇ ਜਾ ਰਹੇ ਆ। ਉਹਨਾਂ ਦੇ ਸਮਰਥਨ ਦੇ ਵਿੱਚ ਜਿਹੜਾ ਵਾ ਕੱਲ੍ਹ ਅਸੀਂ ਜਿਹੜਾ 3 ਘੰਟੇ ਵਾਸਤੇ ਟੋਲ ਜਿਹੜੇ ਆ ਉਹ ਫ੍ਰੀ ਕਰ ਰਹੇ ਹਾਂ ਆਪਣੀਆਂ ਕਿਸਾਨ ਜਥੇਬੰਦੀਆਂ ਵੱਲੋਂ।
ਇਹ ਟੋਲ ਪੂਰੇ ਪੰਜਾਬ 'ਚ ਫ੍ਰੀ ਹੋਣਗੇ ਜੀ?
ਬਿਲਕੁਲ ਜੀ ਬਿਲਕੁਲ, ਅਸੀਂ ਐਸਕੇਐਮ ਵੱਲੋਂ ਜਿਹੜਾ ਵਾ 37 ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਟੋਲ ਜਿਹੜੇ ਆ ਫ੍ਰੀ ਕਰ ਰਹੇ ਹਾਂ 11 ਵਜੇ ਤੋਂ ਲਾ ਕੇ 2 ਵਜੇ ਤੱਕ।
ਤੇ ਇਸ ਤੋਂ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਉਹ ਜੀ ਸਾਡੀ ਐਸਕੇਐਮ ਦੀ ਜਿਹੜੀ ਮੀਟਿੰਗ ਆ ਉਹ ਅਗਲੀ 18 ਤਰੀਕ ਨੂੰ ਲੱਗ ਰਹੀ ਆ। ਫਿਰ ਉਹ 18 ਤਰੀਕ ਨੂੰ ਤੈਅ ਕਰਾਂਗੇ ਵੀ ਅਸੀਂ ਉਹ ਤੋਂ ਅਗਾੜੀ ਕੀ ਐਕਸ਼ਨ ਲੈਣਾ ਤੇ ਕੀ ਆਪਣਾ ਐਲਾਨ ਕਰਨਾ। ਹਾਂਜੀ, ਵੇਖੋ ਜੀ, ਇੱਕ ਤੇ ਅਸੀਂ ਕੱਲ੍ਹ ਆਪਣਾ 15 ਤਰੀਕ ਨੂੰ ਜਿਹੜਾ ਵਾ ਉਹ ਟੋਲ ਜਿਹੜੇ ਆ ਉਹਨੂੰ ਫ੍ਰੀ ਕਰ ਰਹੇ ਹਾਂ ਵੀ ਜਿਹੜਾ ਕਿਸਾਨਾਂ ਦੇ ਉੱਤੇ ਜਿਹੜਾ ਇੰਨਾ ਅੱਤਿਆਚਾਰ ਹੋ ਰਹੀ ਆ। ਦੂਸਰਾ ਜਿਹੜਾ 16 ਵਾਲੀ ਕਾਲ ਆ ਸਾਡੀ, ਉਹ ਉਸੇ ਤਰ੍ਹਾਂ ਹੀ ਜਾਰੀ ਆ, ਕਿਉਂਕਿ ਅਸੀਂ ਜਿਹੜਾ ਵਾ ਸਮੁੱਚੇ ਭਾਰਤ ਦੇ ਵਿੱਚ 400 ਤੋਂ ਵੱਧ ਜਥੇਬੰਦੀਆਂ ਜਿਹੜੀਆਂ ਨਾਲ ਲੈ ਕੇ ਤੇ ਸਮੁੱਚਾ ਭਾਰਤ ਜਿਹੜਾ ਬੰਦ ਕਰਾਉਣ ਵਾਸਤੇ ਜਾ ਰਹੇ ਹਾਂ, ਜਿਹਦੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਪੂਰਾ ਸਹਿਯੋਗ ਦੇਣ ਸਾਡਾ, 16 ਫਰਵਰੀ ਨੂੰ ਸਾਡੇ ਨਾਲ ਆਉਣ, ਸੜਕਾਂ ਦੇ ਉੱਤੇ ਬਹਿਣ ਤੇ ਔਰ ਜਿਹੜੇ ਆਪਣੇ ਕਾਰੋਬਾਰ ਆ ਉਹਨਾਂ ਨੂੰ ਠੱਪ ਰੱਖਣ।